ਪੰਜਾਬ ਵਿੱਚ ਵਗ ਰਹੇ ਨਸ਼ਿਆਂ ਦੇ ਦਰਿਆ ਨੂੰ ਰੋਕਣ ਲਈ ਜਿੱਥੇ ਸਰਕਾਰ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਜੇਕਰ ਕੋਈ ਵੀ ਨਸ਼ੇ ਦਾ ਧੰਦਾ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਏ, ਨਾਭਾ ਸਦਰ ਪੁਲਿਸ ਵੱਲੋਂ ਲਗਾਤਾਰ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਇੱਕ ਤੋਂ ਬਾਅਦ ਇੱਕ ਸਫਲਤਾ ਮਿਲ ਰਹੀ ਹੈ। ਬੀਤੇ ਦਿਨੀ ਦੋ ਵਿਅਕਤੀਆਂ ਦੀ ਸਵਿਫਟ ਕਾਰ ਵਿੱਚੋਂ ਤਲਾਸ਼ੀ ਦੇ ਦੌਰਾਨ ਦਸ ਹਜ਼ਾਰ ਪੰਜ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਅਤੇ ਉਹਨਾਂ ਦੋ ਵਿਅਕਤੀਆਂ ਦੇ ਪੁਲਿਸ ਰਿਮਾਂਡ ਤੋਂ ਬਾਅਦ ਨਿਸ਼ਾਨਦੇਹੀ ਦੇ ਆਧਾਰ ਤੇ ਪੁਲਿਸ ਵੱਲੋਂ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਕੋਲੋਂ ਸੱਠ ਹਜ਼ਾਰ ਨਸ਼ੀਲੀਆਂ ਗੋਲੀਆਂ ਸਮੇਤ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਤੇ ਨਾਭਾ ਦੇ ਡੀਐਸਪੀ ਰਾਜੇਸ਼ ਛਿੱਬਰ ਨੇ ਕਿਹਾ ਹੈ ਕਿ ਨਸ਼ਿਆਂ ਦੇ ਖਾਤਮੇ ਨੂੰ ਕਰਨ ਲਈ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਹੁਣ ਜੋ ਇਸ ਦੇ ਨਾਲ ਹੋਰ ਵੀ ਤਾਰ ਜੁੜੇ ਹੋਏ ਹਨ, ਛੇਤੀ ਹੀ ਉਹਨਾਂ ਨੂੰ ਵੀ ਫੜ ਲਿਆ ਜਾਏਗਾ।
ਇਹ ਜੀ ਜਿਹੜਾ ਸਾਡਾ ਤਫਤੀਸ਼ ਚੱਲ ਰਹੀ ਸੀ ਇੱਕ ਸੌ ਸੰਤਾਲੀ ਨੰਬਰ ਮੁਕੱਦਮੇ ਦੀ, ਉਹਦੀ ਉਹਦੀ ਕੰਟੀਨਿਊਏਸ਼ਨ ਵਿੱਚ ਅਸੀਂ ਮੁਹੰਮਦ ਕਾਮਿਲ ਬੰਦਾ ਜਿਹੜਾ ਹੈਗਾ, ਮੁਹੰਮਦ ਸ਼ਾਕਿਰ ਅਤੇ ਸ਼ੀਸ਼ ਕੁਮਾਰ ਦੀ ਪੁੱਛਗਿੱਛ 'ਤੇ ਅਸੀਂ ਬੰਦਾ ਫੜਿਆ ਹੈਗਾ। ਅਤੇ ਜਿਹੜਾ ਹੈਗਾ ਉੱਥੋਂ ਸਾਨੂੰ ਅਸੀਂ ਜਦੋਂ ਉੱਥੇ ਗਏ, ਅਸੀਂ ਤਲਾਸ਼ੀ ਲਈ ਹੈ ਸਾਡੇ ਐਸ ਐਚ ਓ ਸਦਰ ਵੱਲੋਂ, ਨਾਲ ਡਰੱਗ ਇੰਸਪੈਕਟਰ ਲੈ ਕੇ ਪ੍ਰੋਪਰ ਪ੍ਰੋਸੀਜਰ ਅਡੋਪਟ ਕਰਕੇ, ਤਾਂ ਉੱਥੋਂ ਸਾਨੂੰ ਸੱਠ ਹਜ਼ਾਰ ਗੋਲੀ ਰਿਕਵਰ ਹੋਈ ਹੈ, ਜਿਹਦੇ ਵਿੱਚ ਅਸੀਂ ਹੁਣ ਮੁਹੰਮਦ ਕਾਮਿਲ ਨਾਮ ਦੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅੱਜ ਅਸੀਂ ਇਹਨੂੰ ਕੋਰਟ ਵਿੱਚ ਪੇਸ਼ ਕਰ ਰਹੇ ਹਾਂ। ਅਤੇ ਇਹਦੇ ਸੰਬੰਧ ਵਿੱਚ ਜਿਹੜੇ ਪਹਿਲਾਂ ਸੀ ਦੋ ਬੰਦੇ, ਉਹਨਾਂ ਦਾ ਵੀ ਅੱਜ ਤੱਕ ਦਾ ਪੁਲਿਸ ਰਿਮਾਂਡ ਸੀ, ਉਹਨਾਂ ਨੂੰ ਵੀ ਅੱਜ ਪੇਸ਼ ਕਰ ਰਹੇ ਹਾਂ।
ਪੁਲਿਸ ਰਿਮਾਂਡ 'ਚ ਕੀ ਅ, ਆਇਆ, ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰਦੇ ਸੀ?
ਇਹ ਅੱਗੇ ਹਜੇ ਚੱਲ ਰਹੀ ਹੈ ਜੀ, ਅੱਗੇ ਲੇਨ ਬਣ ਰਹੀ ਆ, ਅਸੀਂ ਚੇਨ ਜੋੜ ਰਹੇ ਹਾਂ। ਇਹ ਇਹਨਾਂ ਦੀਆਂ ਅੱਗੇ ਯੂਪੀ 'ਚ ਹੈਗੇ ਨੇ ਇਹਨਾਂ ਦੇ ਸੰਬੰਧ। ਅਸੀਂ ਬਾਕੀ ਪ੍ਰੋਪਰ ਜਦੋਂ ਇਨਵੈਸਟੀਗੇਸ਼ਨ ਕਰੀ ਜਾਵਾਂਗੇ, ਤੁਹਾਨੂੰ ਦੱਸੀ ਜਾਵਾਂਗੇ ਕੀ ਰਿਪੋਰਟ।
ਕਿੱਥੋਂ ਕੁ- ਕਿੱਥੋਂ ਲਿਆ ਲਿਆ ਕੇ ਅੱਗੇ ਕਿੱਥੇ ਕਿੱਥੇ ਸਰਕੂਲੇਟ ਕਰਦੇ ਸੀ? ਆਪ ਵੀ ਨਸ਼ਾ ਕਰਦੇ ਸੀ, ਵੇਚਦੇ ਵੀ ਸੀਗੇ?
ਇਹ ਅੱਗੇ ਅਸੀਂ ਕਰ ਰਹੇ ਹਾਂ ਜੀ, ਹਜੇ ਤਾਂ ਫਿਲਹਾਲ ਅਸੀਂ ਰਿਕਵਰੀ ਹੀ ਕਰ ਰਹੇ ਹਾਂ ਅਤੇ ਥੋਰਲੀ ਪੁੱਛਗਿੱਛ ਚੱਲ ਰਹੀ ਹੈ ਸਾਡੀ।
ਇਹ ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਹੈ?
ਇਹ ਜੀ ਬਾਈ ਇਕਾਹਠ ਪਚਾਸੀ 'ਚ ਹੈਗਾ ਅਤੇ ਉਣੱਤੀ ਇਕਾਹਠ ਪਚਾਸੀ 'ਚ ਹੈਗਾ, ਕਿਉਂਕਿ ਜਿਹੜਾ ਉਣੱਤੀ 'ਚ ਆ ਗਿਆ ਹੈਗਾ, ਜਿਹੜਾ ਬੰਦਾ ਨਾਲ ਇਹਨਾਂ ਦੇ ਹੈਗਾ ਰਿਲੇਟਡ ਹੈਗਾ, ਉਹ ਹੋ ਗਿਆ।
ਇਹ ਪੰਜਾਬ 'ਚ
ਉਹ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਦੀਪਕ ਪਰੀਕ ਜੀ ਦੀਆਂ ਹਦਾਇਤਾਂ ਨੇ, ਉਹਦੇ ਮੁਤਾਬਕ ਅਸੀਂ ਵੱਧ ਤੋਂ ਵੱਧ ਰਿਕਵਰੀਆਂ ਕਰ ਰਹੇ ਹਾਂ। ਅਸੀਂ ਆਪਦੇ ਨਾਕੇ ਲਾ ਕੇ ਜਿੱਥੇ ਵੀ ਸਾਨੂੰ ਕੋਈ ਮਿਲਦਾ, ਅਸੀਂ ਉਹਨੂੰ ਟਰੇਸ ਕਰ ਰਹੇ ਹਾਂ।
ਹੋਰ ਵੀ ਮਿਲਣ ਦੀ ਆਸ ਹੈ, ਜਿਵੇਂ ਪਹਿਲਾਂ ਸਾਢੇ ਦਸ ਹਜ਼ਾਰ, ਹੁਣ ਸੱਠ ਹਜ਼ਾਰ, ਹੋਰ ਵੀ ਮਿਲਣ ਦੀ ਆਸ ਹੈ?
ਬਿਲਕੁਲ ਜੀ, ਅਸੀਂ ਤਾਂ ਇਹਨੂੰ ਨਸ਼ੇ ਨੂੰ ਜੇ ਖਤਮ ਕਰਨਾ ਹੀ, ਅਸੀਂ ਲੱਗੇ ਰਹਾਂਗੇ, ਚੇਨ ਜੋੜਾਂਗੇ ਜੀ, ਅੱਗੇ ਹੋਰ ਅਸੀਂ ਰਿਕਵਰੀ ਕਰਾਂਗੇ।